ਹਾਂਜੀ, ਆਪਾਂ ਪਿੰਡ ਹੀਰੋ ਕਲਾਂ ਦੇ ਸਰਪੰਚ ਸੋਨੀ ਜੀ, ਜਿਹੜੇ ਮਤਲਬ ਵੀ ਇਸ ਵਕਤ ਮੌਜੂਦਾ ਸਰਪੰਚ ਬਣੇ ਨੇ, ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰ ਦਿਆਂਗੇ ਤੇ ਪਿੰਡ ਦੇ ਮੁੱਦਿਆਂ ਬਾਰੇ ਤੇ ਹੋਰ ਗੱਲਾਂ ਬਾਤਾਂ। ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਆਜੋ, ਤੁਹਾਡੇ ਨਾਲ ਕਰਾਉਣਾ ਗੱਲਬਾਤ। ਤੇ ਕੱਟ ਲੈ। ਪਾਣੀ ਹੈਗਾ, ਉਹ ਬਿੰਦੇ ਬਿੰਦੇ ਜਦੋਂ ਮੀਂਹ ਪੈਂਦਾ ਖੜ ਜਾਂਦਾ, ਸੀਵਰੇਜ ਭਰ ਜਾਂਦੀ ਹੈ, ਵੀ ਉਹ ਖਾਲੀ ਨਹੀਂ ਹੋ ਰਿਹਾ, ਵੀ ਉਹਦਾ ਕੋਈ ਹੱਲ ਹੋਊਗਾ ਜਿਹੜਾ ਤੁਸੀਂ ਆਪਾਂ ਨੇ ਕਹਿੰਦੇ ਵਾਅਦਾ ਕੀਤਾ ਸੀ?
ਹੂੰ। ਦੇਖੋ ਬਾਈ, ਆਪਾਂ ਲੋਕਾਂ ਨਾਲ ਵਾਅਦਾ ਕੀਤਾ ਸੀ, ਲੋਕਾਂ ਨੇ ਸਾਡੇ ਤੇ ਯਕੀਨ ਕਰਕੇ ਛੋਟੀ ਉਮਰ ਦੇ ਸਾਨੂੰ ਸਰਪੰਚ ਬਣਾਤਾ।
ਠੀਕ ਹੈ ਜੀ।
ਸਾਡੇ ਸਾਰੀ ਪੰਚਾਇਤ ਹੀ ਲੋਕਾਂ ਨੂੰ ਇੰਨਾ ਕੁ ਯਕੀਨ ਤੀ, ਮੈਂਬਰ ਬਣਾਏ, ਕੁਝ ਮੈਂਬਰ ਸਾਡੇ ਸਰਬਸੰਮਤੀ ਨਾਲ ਬਣੇ ਤੇ ਮੇਰੇ ਤੇ ਇੰਨਾ ਵੱਡਾ ਯਕੀਨ ਕਰਕੇ ਲੋਕਾਂ ਨੇ ਇੰਨੇ ਜ਼ਿਆਦਾ ਮੈਨੂੰ ਵੋਟਾਂ ਪਾਈਆਂ।
ਠੀਕ ਹੈ। ਠੀਕ ਹੈ।
ਤੇ ਪਰ ਮੈਂ ਮੇਰੇ ਪਿੰਡ ਵਾਲਿਆਂ ਨੂੰ ਇੱਕ ਬੇਨਤੀ ਕਰਦਾ ਵੀ ਯਕੀਨ ਰੱਖਿਓ, ਜਿੰਨੇ ਆਪਾਂ ਵਾਅਦੇ ਲੋਕਾਂ ਨਾਲ ਕੀਤੇ ਨੇ ਉਹ ਕੱਲਾ ਕੱਲਾ ਪੂਰਾ ਹੋਊਗਾ।
ਠੀਕ ਹੈ। ਹੂੰ।
ਜਿਹੜਾ ਸਭ ਤੋਂ ਵੱਡਾ ਵਾਅਦਾ ਬਾਈ ਉਹ ਟੋਬੇ ਵਾਲਾ, ਜਿਹੜਾ ਤੁਸੀਂ ਲਓ ਜਿੱਦਾਂ ਦੀ ਸੁਰਤ ਜੀ ਸੰਭਲੀ ਹੈ ਉਦੋਂ ਦੀ ਉਹ ਟੋਬੇ ਦੀ ਗੱਲ ਚੱਲਦੀ ਹੈ ਵੀ ਉੱਥੇ ਇਦਾਂ ਹੋ ਗਿਆ ਜਾਂ ਆਹ ਨਹੀਂ ਬਣਿਆ, ਪਰ ਉਹ ਅਸੀਂ ਹੁਣ ਜਲਦੀ ਆਹ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਬਾਈ ਉਹਦਾ ਇੰਨਾ ਕੁ ਪੱਕਾ ਹੱਲ ਕਰਾਂਗੇ।
ਹੂੰ। ਹਾਂ। ਠੀਕ ਹੈ ਜੀ। ਠੀਕ। ਤੀਆਂ ਵਾਲਾ ਤੇ ਇਹਦੇ ਤੇ ਮੋਟਰ ਮਾਟਰ ਵੀ ਲੱਗੀ ਹੋਈ ਆ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਹ ਵਾਅਦਾ ਕੀਤਾ ਸੀਗਾ ਵੀ ਇਹਦਾ ਵੀ ਪੂਰਾ ਪੱਕਾ ਹੱਲ ਹੋਊਗਾ।
ਹੂੰ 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 ਇਹਦੀ ਬਈ ਜਿਹੜੇ ਟੋਬੇ ਸਾਡੇ ਤਿੰਨ ਟੋਬੇ ਨੇ, ਜਿੱਦਾਂ ਇੱਧਰ ਅੱਡੇ ਕੋਲ ਹੋ ਗਿਆ, ਉਹ ਹੋ ਗਿਆ ਗੁੱਗਾ ਮਾੜੀ ਕੋਲ ਹੋ ਗਿਆ, ਇਹਨਾਂ ਦੀ ਬਈ ਚਾਰ ਦੀਵਾਰੀ ਜਿਹੜੀ ਉਹ ਪਾਸ ਹੋਣ ਗਈ ਹੋਈ ਹੈ।
ਠੀਕ ਹੈ। ਠੀਕ ਹੈ।
ਠੀਕ ਹੈ, ਇਹਦੀ ਚਾਰ ਦੀਵਾਰੀ ਮਾਰ ਕੇ ਵਧੀਆ ਬੂਟੇ ਬਾਟੇ ਲਾਵਾਂਗੇ ਬਈ।
ਠੀਕ ਹੈ। ਠੀਕ ਹੈ।
ਜਿੱਦਾਂ ਸਾਡੇ ਕੀ ਕੁਛ ਹੈ, ਜਿੱਦਾਂ ਪਹਿਲਾਂ ਹੁੰਦਾ ਸੀ ਮੱਝਾਂ ਟੋਬਿਆਂ 'ਚ ਨਹਾਉਂਦੇ, ਚੰਗਾ ਸਾਫ਼ ਪਾਣੀ ਹੁੰਦਾ ਸੀ, ਵੀ ਉਹੀ ਸਿਸਟਮ ਬਣਾਉਣਾ।
ਠੀਕ ਹੈ। ਤੇ ਦੂਜੀ ਗੱਲ ਬਈ, ਜਿਵੇਂ ਹੁਣ ਮੰਨ ਲਾ ਤਿੰਨ ਕਿੱਲਿਆਂ ਦਾ ਉਧਰ ਪਾਰਕ, ਤੁਸੀਂ ਕਹਿੰਦੇ ਵੀ ਪੈਸੇ ਖਾਤੇ ਚ ਆਏ ਹੋਏ ਨੇ, ਵੀ ਉਹ ਪਾਰਕ ਆਪਾਂ ਨੇ ਜ਼ਮੀਨ ਵਿਹਲੀ ਰੱਖੀ ਆ, ਤਿੰਨ ਕਿੱਲੇ ਨੇ ਜਾਂ ਕਿੰਨੇ ਨੇ ਉਹ?
ਹੂੰ ਹੂੰ ਸਟੇਡੀਅਮ, ਹਾਂ, ਉਹ ਚਾਰ ਕਿੱਲੇ ਜ਼ਮੀਨ ਦੇ ਬਾਈ, ਉਹ ਹਾਂ ਚਾਰ ਕਿੱਲੇ ਜ਼ਮੀਨ ਦੇ ਹੋ ਗਏ, ਪਾਸ ਹੋ ਗਿਆ।
ਹਾਂ, ਸਟੇਡੀਅਮ, ਤੇ ਉਹਦਾ ਕੀ ਮਤਲਬ ਵਿਚਾਰ? ਚਾਰ ਕਿੱਲੇ ਨੇ ਉਹ? ਠੀਕ ਹੈ।
ਪਰ ਹੁਣ ਸਿਸਟਮ ਕੀ ਕਰਤਾ ਬਾਈ, ਉਹ ਸਾਰਾ ਜਿਹੜਾ ਸਿਸਟਮ ਹੈ ਸਰਕਾਰ ਨੇ ਡੀਸੀਆਂ ਦੇ ਅਧੀਨ ਕਰਤਾ।
ਠੀਕ ਹੈ। ਠੀਕ ਹੈ।
ਪਹਿਲਾਂ ਕੀ ਲੱਗਦਾ ਸੀ ਵੀ ਉਹ ਸਰਪੰਚ ਬਣਾਉਣਗੇ, ਵੀ ਸਿੱਧੇ ਸਾਨੂੰ ਪੈਸੇ ਆਉਣਗੇ, ਪਰ ਉਹ ਕੰਮ ਜਲਦੀ ਸਟਾਰਟ ਹੋਣਾ ਹੈ ਆਹ ਦੋ ਚਾਰ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ ਜੀ। ਠੀਕ ਹੈ।
ਇਹ ਨਹੀਂ ਹੋਊਗਾ ਵੀ ਉਹ ਆਪਾਂ ਜ਼ਮੀਨ ਛੱਡਤੀ ਵੀ ਇੱਕ ਸਾਲ ਉਹ ਜ਼ਮੀਨ ਇੱਦਾਂ ਹੀ ਪਈ ਰਹੂਗੀ, ਵੀ ਨਾਲੇ ਆਪਣਾ ਠੇਕਾ ਨਹੀਂ ਆਇਆ, ਨਾਲੇ ਆਪਾਂ ਜ਼ਮੀਨ ਇੱਦਾਂ ਹੀ ਛੱਡਤੀ, ਉਹ ਚੀਜ਼ ਨਹੀਂ ਹੋਊਗੀ।
ਠੀਕ। ਠੀਕ ਹੈ। ਠੀਕ। ਠੀਕ ਹੈ।
ਸਭ ਤੋਂ ਮਾਨਸਾ ਹਲਕੇ ਦੇ ਵਿੱਚ ਬਾਈ ਜੇ ਸਭ ਤੋਂ ਵੱਧ ਪਾਸ ਪੈਸੇ ਹੋਏ ਨੇ ਤਾਂ ਉਹ ਹੀਰੋ ਕਲਾਂ ਨੂੰ ਹੋਏ ਨੇ।
ਠੀਕ ਹੈ।
ਪੂਰਾ ਚਾਲੀ ਪੰਤਾਲੀ ਲੱਖ ਰੁਪਈਆ, ਸ਼ਾਇਦ ਪਤਾ ਨਹੀਂ ਸੰਤਾਲੀ ਲੱਖ ਸੀ, ਉਹ ਪਾਸ ਆਪਣੇ ਪਿੰਡ ਨੂੰ ਹੋ ਚੁੱਕਿਆ। ਬਸ ਨਕਸ਼ਾ ਨੁਕਸ਼ਾ ਬਣ ਗਿਆ ਹੈ ਬਾਈ, ਉਹਦੀ ਹੁਣ ਨਿਸ਼ਾਨਦੇਹੀ ਦੇ ਕੇ ਆਪਾਂ ਉਹ ਕੰਮ ਸਟਾਰਟ ਕਰਨਾ ਸਟੇਡੀਅਮ ਦਾ। ਇਹ ਵੀ ਪਿੰਡ ਨਾਲ ਵਾਅਦਾ ਸੀ ਪਹਿਲਾਂ ਵੀ ਪਿੰਡ ਦਾ ਸਟੇਡੀਅਮ ਵੀ ਬਣਾਵਾਂਗੇ, ਜੇ ਹੀਰੋ ਕਲਾਂ 'ਚ ਇੱਕ ਬੱਸ ਦੀ ਸਹੂਲਤ ਨਹੀਂ ਹੈਗੀ ਉਹ ਵੀ ਲੈ ਕੇ ਆਵਾਂ।
ਹੂੰ।
ਜਿੰਨੇ ਵੀ ਵਾਅਦੇ ਨੇ ਬਾਈ ਉਹ ਸਾਰੇ ਯਾਦ ਨੇ। ਤੇ ਹੁਣ ਤੱਕ ਮੈਨੂੰ ਲੱਗਦਾ ਬਾਈ ਅਸੀਂ ਛੇ ਅੱਠ ਨੌ ਕੁ ਮਹੀਨੇ ਹੋਏ ਨੇ ਪੰਚਾਇਤ ਬਣੀ ਨੂੰ, ਤੇ ਤੇਰਾਂ ਚੌਦਾਂ ਗਲੀਆਂ ਬਣਾਤੀਆਂ, ਡਿਸਪੈਂਸਰੀ ਬਣ ਗਈ, ਚੌਂਕ ਬਣ ਗਏ, ਬਾਕੀ ਹੋਰ ਵੀ ਚੀਜ਼ਾਂ ਜਿਹੜੀਆਂ ਆਉਣ ਵਾਲੇ ਟਾਈਮ 'ਚ ਬਾਈ ਬਣਨਗੀਆਂ।
ਠੀਕ ਹੈ। ਠੀਕ ਹੈ। ਲਓ ਜੀ, ਬਹੁਤ ਵੱਡੀ ਗੱਲ ਆ। ਸਰਪੰਚ ਕਹਿੰਦੇ, ਸਰਪੰਚ ਸਾਹਿਬ ਕਹਿੰਦੇ ਵੀ ਮੰਨ ਲਾ ਵੀ ਜਿਹੜਾ ਆਪਣਾ ਇਹ ਸਟੇਡੀਅਮ ਹੈ ਚਾਰ ਕਿੱਲਿਆਂ ਦਾ, ਇਹ ਕੁਝ ਕੁ ਮੰਨ ਲਾ ਵੀ ਇੱਕ ਦੋ ਮਹੀਨਿਆਂ ਦੇ ਵਿੱਚ ਇਹਦਾ ਕੰਮ ਸਟਾਰਟ ਹੋਊਗਾ ਵੀ, ਪਰ ਇਹ ਉਹਨਾਂ ਦੇ ਅਧੀਨ ਹੋ ਗਿਆ, ਪਹਿਲਾਂ ਐਂ ਸੀ ਵੀ ਸਰਪੰਚ ਦੇ ਅਧੀਨ ਹੋਊਗਾ, ਵੀ ਬਣੂਗਾ ਜ਼ਰੂਰ, ਇਹ ਨਹੀਂ ਵੀ ਸਾਲ ਭਰ ਪਿਆ ਰਹੂਗਾ।
ਹੂੰ ਦੇ ਸਕਦਾ ਹੂੰ।
ਹਾਂ, ਐ ਤਾਂ ਮੇਰੇ ਯਾਰ ਦੋਸਤ ਦੀ ਬਹੂ ਸੀ ਸੰਭੂ ਦੀ, ਮਤਲਬ ਉਹਦੀ।
ਤੁਸੀਂ ਦੇਖੋ ਕੋਈ ਬੈਂਡ ਨਹੀਂ ਸੀ, ਕੁਛ ਨਹੀਂ ਸੀ, ਉਹ ਆਏ, ਠੀਕ ਹੈ, ਅੱਜ ਉਹ ਕੁੜੀ ਕੈਨੇਡਾ ਬੈਠੀ ਹੈ।
ਹਾਂ ਹਾਂ, ਕੋਈ ਬਣ ਨਹੀਂ ਸੀ। ਹਾਂ ਹਾਂ, ਇਹ ਗੱਲ ਤਾਂ ਹੈ।
ਤੁਸੀਂ ਇਹ ਗੱਲ ਕਹਿ ਅੱਜ, ਉਸ ਇਹ ਗੱਲ ਕਿਸੇ ਨੂੰ ਨਹੀਂ ਪਤਾ ਵੀ ਝਾੜੋਂ ਤੋਂ ਕੁੜੀ ਸੋਨੀ ਨੇ ਕੋਈ ਕੈਨੇਡਾ ਭੇਜੀ ਹੈ।
ਇਹ ਤਾਂ ਮੈਨੂੰ ਪਤਾ ਕਿਉਂਕਿ ਮੈਂ ਵਿੱਚ ਸੀਗਾ।
ਹਾਂ, ਵਿੱਚ ਆਹ ਚੀਜ਼ ਆ।
ਤੇ ਵੀ ਤੁਸੀਂ ਪਹਿਲਾਂ ਪੈਸੇ ਲੈਂਦੇ ਹੋ, ਕਿਵੇਂ ਕੀ ਗੱਲਬਾਤ ਹੈ?
ਹੂੰ। ਮੈਂ ਦੱਸਦਾ ਬਈ, ਦੇਖੋ ਜਿਹੜਾ ਬਿਜ਼ਨਸ ਵਾਲੀ ਗੱਲ ਹੋ ਗਈ, ਇਹ ਮੈਨੂੰ ਜੋ ਜਿਹੜੀ ਬਿਜ਼ਨਸ ਵਾਲੀ ਗੱਲ ਹੋ ਗਈ ਨਾ ਬਈ, ਇਹ ਮੈਨੂੰ ਪਹਿਲਾਂ ਜੋ ਕਹਿੰਦੇ ਹੁੰਦੇ ਸੀ ਨਾ ਵੀ ਤੂੰ ਸਰਪੰਚੀ 'ਚ ਪੰਗਾ ਨਾ ਲੈ, ਤੇਰਾ ਬਿਜ਼ਨਸ ਡਾਊਨ ਹੋ ਜਾਊਗਾ।
ਆ ਮੈਂ ਕਮੜਾ ਲੱਗਾ। ਹਾਂਜੀ ਹਾਂ ਹਾਂ, ਠੀਕ ਹੈ
ਤੇ ਤੁਸੀਂ ਇਹ ਲਾ ਲਓ ਬਈ, ਇਹ ਸਰਪੰਚੀ ਕਰਕੇ ਮੇਰਾ ਦੋ ਢਾਈ ਕਰੋੜ ਦਾ ਨੁਕਸਾਨ ਹੋਇਆ।
ਠੀਕ ਹੈ ਠੀਕ ਹੈ
ਇੱਕ ਰੁਪਈਆ ਨਹੀਂ ਜਾਣਾ। ਜਦੋਂ ਕੰਮ ਹੋ ਜਾਊ ਅਗਲੇ ਦਾ, ਅਸੀਂ ਉਦੋਂ ਪੈਸੇ ਲਵਾਂਗੇ। ਅਸੀਂ ਪੈਸੇ ਬਾਈ ਕਿਹੜੇ ਬੱਚਿਆਂ ਤੋਂ ਲੈਂਦੇ ਆ? ਜਿਹੜੇ ਬੱਚੇ ਸਾਨੂੰ ਆ ਕੇ ਕਹਿ ਦਿੰਦੇ ਨੇ ਸਾਡੇ ਕੋਲ ਨਾ ਤਾਂ ਬੈਂਡ ਨੇ, ਨਾ ਸਾਡੇ ਮੁੰਡੇ ਨੂੰ ਬੈਂਡ ਆਉਂਦੇ ਨੇ, ਨਾ ਹੀ ਸਾਡੇ ਮੁੰਡੇ ਦੀ ਕੋਈ ਨਵੀਂ ਪੜ੍ਹਾਈ ਹੈ, ਸਾਡੇ ਮੁੰਡੇ ਦਾ ਪੰਜ ਦਸ ਸਾਲ ਦਾ ਗੈਪ ਹੈ, ਸਾਡੇ ਮੁੰਡੇ ਦੇ ਪੰਜ ਸੱਤ ਰਿਫਿਊਜ਼ਲਾਂ ਨੇ।
ਠੀਕ ਹੈ ਠੀਕ ਹੈ ਠੀਕ ਠੀਕ ਠੀਕ
ਫਿਰ ਉੱਥੇ ਬਾਈ ਸਿਸਟਮ ਨੂੰ ਸੈੱਟ ਕਰਨ ਵਾਸਤੇ ਤਾਂ ਪੈਸੇ ਪਹਿਲਾਂ ਲਾਉਣੇ ਪੈਂਦੇ ਨੇ।
ਠੀਕ ਹੈ। ਦਾ ਵੀ ਵੀਹ ਲੱਖ ਦੇਣਾ, ਉਹਦੇ ਚੋਂ ਆਪਾਂ ਵੀ ਘੱਟ ਦੇ ਦੇ ਹੋਣਗੇ ਜਾਂ ਮਤਲਬ ਵੀ ਅੱਜ ਤੱਕ।
ਅੱਜ ਤੱਕ ਦਾ ਬਾਈ ਰਿਕਾਰਡ ਹੈ, ਦੇਖੋ ਜਿੰਨਾ ਦੇ ਵੀ ਕੰਮ ਨਹੀਂ ਹੋਏ, ਜਿਹਦੇ ਪੈਸੇ ਮੋੜੇ ਨੇ ਤਾਂ ਪੂਰੇ ਮੋੜੇ ਨੇ।
ਹੂੰ
ਮੈਨੂੰ ਐਂ ਲੱਗਦਾ ਵੀ ਜੇ ਵਿੱਚ ਸਾਨੂੰ ਕਿਸੇ ਨੇ ਇਹ ਗੱਲ ਕਹਿਤੀ ਆ ਕਿ ਵੀ ਸਾਨੂੰ ਵੀਹ ਤੀਹ ਹਜ਼ਾਰ ਰੁਪਏ ਵਿਆਜ ਦਾ ਹੋਵੇ, ਤਾਂ ਵੱਧ ਮੋੜੇ ਹੋਏ,
ਠੀਕ ਹੈ। ਇਹ ਸਭ ਤੋਂ ਵੱਡੀ ਖੂਬੀ ਮੈਨੂੰ ਲਵੇ ਆ ਕੇ ਪਤਾ ਚੱਲੀ ਹੈਗੀ ਵੀ ਕੋਈ ਵੀ ਕੋਈ ਆ ਕੇ ਆਲ ਇੰਡੀਆ ਚੋਂ ਆ ਕੇ ਇਹ ਗੱਲ ਨਹੀਂ ਕਹਿ ਸਕਦਾ ਵੀ ਹਾਂ ਵੀ ਮੇਰਾ ਵੀਹ ਸੀ, ਉਹਦੇ ਚੋਂ ਮੈਨੂੰ ਪੰਦਰਾਂ ਲੱਖ ਜਾਂ ਅਠਾਰਾਂ ਜਾਂ ਉੱਨੀ ਜਾਂ ਸਾਢੇ ਉੱਨੀ ਮੋੜਿਆ।
ਤਾਂ ਮੇਰੇ ਲਵੇ ਪ੍ਰੂਫ ਨੇ। ਹੂੰ ਹੂੰ ਹਾਂ ਹੂੰ
ਜਿਹਦੇ ਮੋੜੇ ਨੇ ਪੂਰੇ ਮੋੜੇ ਨੇ, ਜਿਹਦਾ ਕੰਮ ਨਹੀਂ ਹੋਇਆ। ਤੇ ਲਓ ਜੀ, ਸਰਪੰਚ ਨੇ ਜਿਹੜੀਆਂ ਗੱਲਾਂ ਪਹਿਲਾਂ ਮਤਲਬ ਸਰਪੰਚੀ ਤੋਂ ਵਾਅਦੇ ਕੀਤੇ ਸੀ, ਉਹ ਅੱਜ ਵੀ ਕਹਿੰਦੇ ਨੇ ਵੀ ਅਸੀਂ ਉਸ ਵਾਅਦੇ ਤੇ ਖੜੇ ਆ, ਪੂਰੇ ਕਰਾਂਗੇ, ਚਾਹੇ ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲੇ, ਸਾਰੀ ਚੀਜ਼ ਦਾ ਹੱਲ ਹੋਊਗਾ।
ਹੂੰ।
ਜੇ ਬਾਕੀ ਸਿਰੇ ਇਹਨਾਂ ਤੋਂ ਕੰਮ ਕੋਈ ਕਰਾਉਣਾ ਚਾਹੁੰਦਾ ਤਾਂ ਕਹਿੰਦੇ ਪਹਿਲਾਂ ਵੀਜ਼ਾ, ਬਾਅਦ ਚੋਂ ਪੈਸੇ ਲਵਾਂਗੇ।